ਆ ਹਾਲ ਹੀ ਦੇ ਵਿੱਚ ਇੱਕ ਘਟਨਾ ਸੁਣੀ ਹੈ ਕਿ ਕਿਸੇ ਪ੍ਰਵਾਸੀ ਨੇ, ਬਾਹਰ ਰਹਿਣ ਵਾਲੇ ਨੇ, ਪੰਜਾਬ ਦੇ ਵਿੱਚ ਜਿਹੜਾ ਰਹਿੰਦਾ ਸੀ, ਉਸ ਨੇ ਇੱਕ ਬੱਚੇ ਦੀ ਹੱਤਿਆ ਕੀਤੀ। ਇੱਕ ਬੱਚੇ, ਮਾਸੂਮ ਬੱਚੇ ਨੂੰ, 4-5 ਸਾਲ ਦਾ ਬੱਚਾ ਮਾਸੂਮ, ਉਸ ਦੇ ਨਾਲ ਮਾੜਾ ਕੰਮ ਕੀਤਾ, ਉਸ ਨੂੰ ਫਿਰ ਭਿਆਨਕ ਤਰੀਕੇ ਦੇ ਨਾਲ ਉਸ ਨੇ ਖਤਮ ਕੀਤਾ। ਇਹੋ ਜਿਹੇ ਇਨਸਾਨ ਨੂੰ ਆਪਾਂ ਇਨਸਾਨ ਆਖਾਂਗੇ? ਕਿ ਇਹੋ ਜਿਹੇ ਮਨੁੱਖਾਂ ਦਾ ਇਸ ਸੰਸਾਰ ਦੇ ਵਿੱਚ, ਇਸ ਦੁਨੀਆ ਦੇ ਵਿੱਚ ਰਹਿਣਾ ਵਾਜਬ ਹੈ? ਜੇਲ੍ਹ ਦੇ ਵਿੱਚ ਬੰਦ ਕਰਕੇ ਰੱਖਣਾ ਵੀ ਸਹੀ ਨਹੀਂ ਹੈ। ਜਦੋਂ ਅਸੀਂ ਆਪਣੇ ਇਤਿਹਾਸ ਪੜ੍ਹਦੇ ਹਾਂ, ਆਪਣੇ ਗੁਰੂ ਸਾਹਿਬਾਂ ਦਾ ਜੀਵਨ ਪੜ੍ਹਦੇ ਹਾਂ, ਜਿਹੜੇ ਵੀ ਐਸੇ ਦੁਸ਼ਕਰਮੀ ਹੁੰਦੇ ਸਨ, ਮੈਂ ਆਪ ਜੀ ਦਾ ਧਿਆਨ ਲਿਜਾਨਾ ਜਰਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਬਾਰੇ, ਕਿਉਂਕਿ ਮੈਂ ਇਤਿਹਾਸ ਚੋਂ ਉਦਾਹਰਣ ਔਰ ਗੁਰਬਾਣੀ ਚੋਂ ਉਦਾਹਰਣ ਦੇਣਾ ਤਾਂ ਕਿ ਉਹਦੇ ਤੇ ਕੋਈ ਸ਼ੰਕਾ ਰਹਿ ਹੀ ਨਾ ਜਾਏ। ਜਦੋਂ ਇਤਿਹਾਸ ਚੋਂ ਉਦਾਹਰਣ ਮਿਲ ਗਈ, ਗੁਰਬਾਣੀ ਚੋਂ ਜਵਾਬ ਮਿਲ ਗਿਆ, ਉਸ ਤੇ ਫਿਰ ਕੋਈ ਸਾਡੇ ਮਨ 'ਚ ਸ਼ੰਕਾ ਨਹੀਂ ਰਹਿਣਾ ਚਾਹੀਦਾ। ਇੱਕ ਬ੍ਰਾਹਮਣ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕੋਲ ਆਇਆ, ਹੱਥ ਜੋੜੇ, ਬੇਨਤੀ ਕੀਤੀ, ਸਤਿਗੁਰੂ ਮਹਾਰਾਜ, ਮੈਂ ਆਪਣਾ ਪੁੱਤਰ ਵਿਆਹਿਆ ਸੀ। ਸਤਿਗੁਰੂ ਮਹਾਰਾਜ ਨੂੰ ਵਿਆਹ ਕੇ ਲੈ ਕੇ ਆ ਰਿਹਾ ਸੀ ਤੇ ਰਸਤੇ ਦੇ ਵਿੱਚ ਇੱਕ ਮੁਗਲ ਨੇ ਹਮਲਾ ਕਰਕੇ ਮੇਰੀ ਨੂੰਹ ਨੂੰ ਚੱਕ ਕੇ ਲੈ ਗਿਆ, ਧਨ ਮਾਲ ਲੁੱਟ ਲਗਿਆ। ਕਿਰਪਾ ਕਰੋ, ਸਾਡੀ ਇੱਜ਼ਤ ਪੱਤ ਹੁਣ ਤੁਹਾਡੇ ਹੱਥ, ਤੁਹਾਡੇ ਅੱਗੇ ਹੈ, ਝੋਲੀ ਅੱਡ ਲਈ। ਗੁਰੂ ਸਾਹਿਬ ਮਹਾਰਾਜ ਜੀ ਨੇ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਬੁਲਾਇਆ, ਨਾਲ ਸਿੱਖਾਂ ਨੂੰ ਭੇਜਿਆ। ਮਹਾਰਾਜ ਨੇ ਕਿਹਾ, ਜਾਓ ਐਸੇ ਦੁਸ਼ਟ ਪਾਪੀ ਨੂੰ ਫੜ ਕੇ ਲਿਆਓ। ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਜੀ ਗਏ, ਘੋੜਿਆਂ ਤੇ ਸਵਾਰ ਹੋ ਕੇ ਉਹ ਦੁਸ਼ਟ ਪਾਪੀ ਨੂੰ ਫੜਿਆ। ਪਤਾ ਲੱਗਾ ਅੱਜ ਤੱਕ ਇਸਨੇ ਇੱਕ ਨਹੀਂ, ਪਤਾ ਨਹੀਂ ਕਿੰਨੀਆਂ ਕੁ ਬੱਚੀਆਂ ਦੇ ਨਾਲ ਮਾੜਾ ਕਰਮ ਕੀਤਾ, ਪਤਾ ਨਹੀਂ ਕਿੰਨੇ ਕੁ ਘਰ ਇਹਨੇ ਬਰਬਾਦ ਕੀਤੇ ਨੇ। ਉਹ ਦੁਸ਼ਟ ਨੂੰ ਘੋੜੇ ਦੇ ਪਿੱਛੇ ਬੰਨ੍ਹ ਕੇ, ਘਸੀਟ ਕੇ ਗੁਰੂ ਮਹਾਰਾਜ ਜੀ ਦੇ ਕੋਲ ਲੈ ਕਰਕੇ ਆਏ ਤੇ ਸਤਿਗੁਰੂ ਮਹਾਰਾਜ ਨੇ ਪਤਾ ਉਸ ਇਨਸਾਨ ਨੂੰ ਕੀ ਸਜ਼ਾ ਸੁਣਾਈ ਸੀ? ਮਹਾਰਾਜ ਨੇ ਕਿਹਾ, ਇਸ ਨੂੰ ਜਿਉਂਦੇ ਨੂੰ ਧਰਤੀ ਦੇ ਵਿੱਚ ਦਫਨ ਕਰ ਦਿਓ, ਇਹੋ ਜਿਹੇ ਪਾਪੀਆਂ ਦਾ ਤੁਰੰਤ ਨਾਸ਼ ਹੋਣਾ ਚਾਹੀਦਾ ਇਸ ਧਰਤੀ ਤੋਂ। ਚੰਦੂ ਵਰਗਾ ਪਾਪੀ ਜਿਸ ਨੇ ਏਡਾ ਪਾਪ ਕਮਾਇਆ, ਮਹਾਰਾਜ ਜੀ ਨੂੰ ਸ਼ਹੀਦ ਕੀਤਾ, ਉਸ ਦਾ ਵੀ ਦੇਖ ਲਓ ਗੁਰੂ ਦੇ ਪਿਆਰੇ ਸਿੱਖਾਂ ਨੇ ਕੈਸਾ ਅੰਤ ਕੀਤਾ ਸੀ। ਇਤਿਹਾਸ ਗਵਾਹ ਹੈ, ਪਾਪੀਆਂ ਦਾ ਭਿਆਨਕ ਤੋਂ ਭਿਆਨਕ ਅੰਤ ਹੋਣਾ ਬੜਾ ਜ਼ਰੂਰੀ ਹੈ। ਕਈ ਦੇਸ਼ਾਂ ਦੇ ਵਿੱਚ ਮੈਂ ਸਮਝਦਾ ਬਹੁਤ ਭਿਆਨਕ ਸਜ਼ਾਵਾਂ ਦਿੱਤੀਆਂ ਜਾਂਦੀਆਂ ਨੇ ਐਸੇ ਪਾਪ ਕਰਨ ਵਾਲਿਆਂ ਨੂੰ। ਮੈਂ ਬੇਨਤੀ ਕਰਦਾ ਸਰਕਾਰ ਨੂੰ ਵੀ, ਮੈਂ ਬੇਨਤੀ ਕਰਦਾ ਇੱਥੋਂ ਦੇ ਕਾਨੂੰਨ ਨੂੰ ਵੀ, ਕਿਉਂਕਿ ਥੋੜੀ ਗੱਲ ਇਹ ਵੀ ਵਿੱਚ ਸੁਣਨ ਨੂੰ ਆਈ ਕਿ ਜਿਸ ਉਸ ਇਨਸਾਨ ਨੇ ਮਾੜਾ ਕੰਮ ਕੀਤਾ ਨਾ, ਉਹ ਪਹਿਲਾਂ ਵੀ ਇੱਕ ਗਲਤ ਕੰਮ ਕਰਕੇ ਜੇਲ੍ਹ 'ਚ ਸਜ਼ਾ ਕੱਟ ਚੁੱਕਿਆ ਹੈ, ਉਹਨੂੰ ਫੇਰ ਜੇਲ੍ਹ 'ਚੋਂ ਰਿਹਾ ਹੋ ਕੇ ਆ ਕੇ ਫੇਰ ਉਹਨੇ ਉਹੀ ਗਲਤੀ ਦੁਹਰਾਈ। ਅਗਰ ਕਾਨੂੰਨ ਸਖਤ ਹੁੰਦਾ, ਸਜ਼ਾ ਸਖਤ ਹੁੰਦੀ, ਉਸੇ ਵੇਲੇ ਪਹਿਲੀ ਗਲਤੀ ਤੇ ਉਸ ਨੂੰ ਚੰਗੀ ਤਾੜਨਾ ਕਰਕੇ ਭਿਆਨਕ ਸਜ਼ਾ ਦਿੱਤੀ ਜਾਂਦੀ, ਤਾਂ ਉਹ ਦੂਜੀ ਗਲਤੀ ਦੁਬਾਰਾ ਨਾ ਕਰਦਾ, ਕਿਸੇ ਹੋਰ ਘਰ ਦਾ ਦੀਵਾ ਨਾ ਬੁਝਦਾ, ਕਿਸੇ ਹੋਰ ਘਰ ਦੇ ਵਿੱਚ ਦੁੱਖ ਨਾ ਆਉਂਦਾ। ਜੇ ਉਹਨਾਂ ਦੇ ਘਰ ਜਾ ਕੇ ਦੇਖੋ ਮਾਤਮ ਪਸਰਿਆ ਹੋਇਆ।
ਅਸੀਂ ਆਪਣੇ ਬੱਚੇ ਦੇ ਇੱਕ ਮਾੜੀ ਜਿਹੀ ਲੱਗੀ ਝਰੀਟ ਨਹੀਂ ਬਰਦਾਸ਼ਤ ਕਰ ਸਕਦੇ, ਮਾੜੀ ਜਿਹੀ ਲੱਗੀ ਸੱਟ ਨਹੀਂ ਬਰਦਾਸ਼ਤ ਕਰ ਸਕਦੇ, ਮਾੜਾ ਜਿਹਾ ਲੱਗਿਆ ਠੇਡਾ ਨਹੀਂ ਬਰਦਾਸ਼ਤ ਕਰ ਸਕਦੇ। ਸੋਚੋ ਉਹਨਾਂ ਮਾਂ ਪਿਓ ਦੇ ਦਿਲ ਤੇ ਕੀ ਬੀਤਦੀ ਹੋਏਗੀ ਜਿਨ੍ਹਾਂ ਨੇ ਬੱਚਾ ਆਪਣੀ ਗੋਦੀ ਵਿੱਚ ਚੁੱਕਿਆ ਖੜਾਇਆ ਤੇ ਅੱਜ ਉਹਨਾਂ ਦੇ ਬੱਚੇ ਨਾਲ ਇੰਨੇ ਕਰੂਰਤਾ ਦਾ ਵਿਹਾਰ ਕੀਤਾ ਉਸ ਇਨਸਾਨ ਨੇ। ਇਹੋ ਜਿਹੀ ਗਲਤ ਬਿਰਤੀ ਵਾਲਾ ਇੱਕ ਉਹ ਨਹੀਂ, ਮੈਂ ਕਹਿੰਦਾ ਜਿੰਨੇ ਵੀ ਸਾਡੀ ਪੰਜਾਬ ਦੀ ਧਰਤੀ ਦੇ ਵਿੱਚ ਇਹੋ ਜਿਹੀ ਭੈੜੀ ਸੋਚ ਵਾਲੇ ਹਨ, ਦੁਸ਼ਟ ਹਨ, ਉਹਨਾਂ ਨੂੰ ਇਸ ਧਰਤੀ ਤੇ ਰਹਿਣ ਦਾ ਕੋਈ ਹੱਕ ਨਹੀਂ ਹੈ। ਜਿਨ੍ਹਾਂ ਨੂੰ ਰਹਿਣਾ ਨਹੀਂ ਆਉਂਦਾ, ਮਹਾਰਾਜ ਦਾ ਸੁਪਨਿਆਂ ਦਾ ਸਮਾਜ, ਆਨੰਦਾਂ ਦੀ ਨਗਰੀ, ਪੜ੍ਹੋ ਇਤਿਹਾਸ ਅਨੰਦਪੁਰ ਸਾਹਿਬ ਦਾ, ਪੜ੍ਹੋ ਇਤਿਹਾਸ। ਜਿਸ ਵੇਲੇ ਸਤਿਗੁਰੂ ਮਹਾਰਾਜ ਜੀ ਨੇ ਚੱਕ ਨਾਨਕੀ ਵਸਾਇਆ, ਵਿਦਵਾਨਾਂ ਨੇ ਲਿਖਿਆ ਹੈ, ਖੋਜਕਰਤਾਵਾਂ ਨੇ ਲਿਖਿਆ ਹੈ ਕਿ ਆਏ ਬਾਹਰੋਂ ਰਾਹਗੀਰ, ਉਹਨਾਂ ਨੇ ਦੇਖਿਆ ਐਸਾ ਸ਼ਹਿਰ, ਐਸਾ ਨਗਰ, ਵਾਕਈ ਇੱਥੇ ਆ ਕੇ ਆਨੰਦ ਆ ਗਿਆ। ਕੋਈ ਪਾਪ ਨਹੀਂ ਕਰ ਰਿਹਾ, ਕੋਈ ਝੂਠ ਨਹੀਂ ਬੋਲ ਰਿਹਾ, ਕੋਈ ਚੋਰੀ ਨਹੀਂ ਹੈ, ਜ਼ੀਰੋ ਕ੍ਰਾਈਮ, 0% ਕ੍ਰਾਈਮ, ਕੋਈ ਕ੍ਰਾਈਮ ਨਹੀਂ, ਕੋਈ ਝੂਠ ਤੱਕ ਨਹੀਂ ਕੋਈ ਬੋਲ ਰਿਹਾ ਕਿਸੇ ਨਾਲ, ਕੋਈ ਲੁੱਟ ਨਹੀਂ, ਕੋਈ ਖਸੁੱਟ ਨਹੀਂ, ਕੋਈ ਜੰਦਰਾ ਤਾਲਾ ਨਹੀਂ ਲਗਾ ਰਿਹਾ, ਖੁੱਲੇ ਸਭ ਆਜ਼ਾਦ। ਕੀ ਮਹਾਰਾਜ ਜੀ ਨੇ ਦੇ ਦਿੱਤਾ ਸੀ ਐਸਾ ਵਰ ਉਸ ਵੇਲੇ? ਉਹ ਵਰ ਅੱਜ ਵੀ ਸਾਡੇ ਕੋਲ ਹੈ, ਪਰ ਅਸੀਂ ਆਪਣੇ ਝੋਲੀਆਂ ਬੰਦ ਕਰ ਲਈਆਂ ਇਸ ਚੀਜ਼ ਤੋਂ। ਅਸੀਂ ਚਾਹੁੰਦੇ ਹਾਂ ਵੀ ਸਾਨੂੰ ਸਤਿਗੁਰੂ ਸਾਡੀ ਮਰਜ਼ੀ ਦਾ ਫਲ ਦੇ ਦੇਵੇ, ਜਿਹੜਾ ਅਸਲ ਫਲ ਸਾਨੂੰ ਚਾਹੀਦਾ ਮਹਾਰਾਜ ਤੋਂ, ਉਸ ਵਾਲੇ ਪਾਸੇ ਨਹੀਂ ਅਸੀਂ ਆਉਂਦੇ। ਸੋ ਇਹੋ ਜਿਹੀ ਭਿਆਨਕ ਬਿਰਤੀ ਵਾਲੇ ਮਾੜੇ ਲੋਕ, ਦੁਸ਼ਟ ਲੋਕ, ਪਾਪੀ ਲੋਕ, ਤੁਰੰਤ ਹੀ ਇਹਨਾਂ ਦਾ ਖਾਤਮਾ ਕਰਨਾ ਚਾਹੀਦਾ ਹੈ ਤੇ ਇਸ ਧਰਤੀ ਤੋਂ ਮੈਂ ਕਹਿੰਦਾ ਸਾਰੇ ਬਾਹਰ ਕਰ ਦਿਓ ਜਿਹੜੇ ਐਸੀ ਸੋਚ ਵਾਲੇ, ਭੈੜੇ ਸੋਚ ਵਾਲੇ, ਜਿਹੜੇ ਦੁਸ਼ਟ ਨੇ, ਜਿਨ੍ਹਾਂ ਨੇ ਗੁਰੂ ਦੀ ਪਵਿੱਤਰ ਗੁਰੂ ਪੀਰਾਂ ਦੀ ਧਰਤੀ ਨੂੰ ਗੰਧਲਾ ਕੀਤਾ ਹੋਇਆ ਹੈ, ਨਸ਼ੇ ਪੱਤੇ ਐਸੇ ਭਿਆਨਕ ਗੰਦੇ ਤੋਂ ਗੰਦੇ ਲੈ ਕਰਕੇ ਆ ਕੇ ਧਰਤੀ ਨੂੰ ਗੰਧਲਾ ਕਰ ਰਹੇ ਨੇ। ਮੈਂ ਕਹਿੰਦਾ ਸਾਫ਼ ਕਰ ਦਿਓ ਇਹ ਸਾਰੀ ਧਰਤੀ ਨੂੰ। ਕੇਵਲ ਤਾਂ ਕੇਵਲ ਮਹਾਰਾਜ ਜੀ ਦੀ ਮਾਣ ਮਰਿਆਦਾ, ਲੋਕ ਰਹਿਣ ਖੁਸ਼ੀ ਨਾਲ ਰਹਿਣ, ਆਜ਼ਾਦੀ ਦੇ ਨਾਲ ਰਹਿਣ, ਚੰਗੇ ਤਰੀਕੇ ਦੇ ਨਾਲ ਰਹਿਣ, ਸਿਆਣਪ ਦੇ ਨਾਲ ਰਹਿਣ। ਮਹਾਰਾਜ ਜੀ ਦੀ ਬਾਣੀ 'ਚ ਜੋ ਬਚਨ ਆਪਾਂ ਸਰਵਣ ਕਰ ਰਹੇ ਹਾਂ, ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਅਘਾਏ। ਉਹ ਭਾਈ ਪ੍ਰੇਮ ਦਾ ਰਸ ਤੇ ਚਖੋ, ਜਿਹਦੇ ਕੋਲ ਪ੍ਰੇਮ ਹੋਏਗਾ ਉਹ ਕਿਸੇ ਨੂੰ ਭਲਾ ਕੁਛ ਮਾੜਾ ਕਰ ਸਕਦਾ ਕਿਸੇ ਦਾ? ਜਿਹਨੇ ਸੱਚਾ ਪ੍ਰੇਮ ਕੀਤਾ ਹੈ ਉਹ ਤੇ ਇੱਕ ਥੱਲੇ ਧਰਤੀ ਤੇ ਚੱਲਦੇ ਹੋਏ ਕੀੜੇ ਤੇ ਵੀ ਪੈਰ ਨਹੀਂ ਰੱਖੇਗਾ, ਉਹ ਤੇ ਕਿਸੇ ਜੀਵ ਨੂੰ ਵੀ ਨਹੀਂ ਮਾਰ ਪਾਏਗਾ, ਉਹ ਤੇ ਪਾਣੀ 'ਚ ਡੁੱਬਦੇ ਹੋਏ ਕਿਸੇ ਕੀੜੇ ਮੱਖੀ ਨੂੰ ਵੀ ਤੀਲੇ ਦਾ ਸਹਾਰਾ ਦੇ ਕੇ ਤੇ ਬਾਹਰ ਕੱਢ ਦੇਗਾ। ਉਹਦੇ 'ਚ ਇੰਨੀ ਦਇਆ ਹੋਏਗੀ ਜਿਹਨੇ ਪ੍ਰੇਮ ਕੀਤਾ, ਸੱਚਾ ਪ੍ਰੇਮ।
ਤਾਂ ਹੀ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਕਿਹਾ, ਭਾਈ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਹਨੇ ਪ੍ਰੇਮ ਕੀਤਾ ਉਹਨੇ ਹੀ ਪ੍ਰਭੂ ਨੂੰ ਪਾਇਆ, ਬਾਕੀ ਤਾਂ ਸਭ ਪਖੰਡੀ ਨੇ, ਬਾਕੀ ਤੇ ਸਭ ਵਿਖਾਵਾ ਹੈ। ਇਸ ਵਿਖਾਵੇ ਤੋਂ ਬਚਣਾ ਹੈ। ਆਪ ਤਿਆਗ ਬਿਨਤੀ ਕਰੈ ਲਿਹੋ ਪ੍ਰਭੂ ਲੜ ਲਾਏ। ਮੈਂ ਆਪਾ ਭਾਵ ਤਿਆਗ ਕੇ ਸਤਿਗੁਰੂ ਜੀ ਤੁਹਾਡੇ ਅੱਗੇ ਬੇਨਤੀ ਕਰ ਰਿਹਾ, ਇਸ ਤਰ੍ਹਾਂ ਕਰੋ ਬੇਨਤੀ ਮਹਾਰਾਜ ਅੱਗੇ, ਪ੍ਰਭੂ ਜੀ ਪ੍ਰਮਾਤਮਾ ਜੀ ਸਾਨੂੰ ਆਪਣੇ ਲੜਨ ਨਾਲ ਲਾ ਲਵੋ, ਜੋੜ ਲਵੋ। ਜੋ ਹਰ ਕੰਤ ਮਿਲਾਈਆਂ ਸੇ ਵਿਛੜ ਕਤੈ ਨਾ ਜਾਏ। ਜੋ ਇਸ ਤਰ੍ਹਾਂ ਜੀਵ ਇਸਤਰੀਆਂ ਪ੍ਰਮਾਤਮਾ ਨੇ ਆਪਣੇ ਨਾਲ ਜੋੜ ਲਈਆਂ ਨਾ, ਉਹ ਕਦੇ ਵਿਛੜਦੀਆਂ ਨਹੀਂ, ਉਹ ਕਦੇ ਗਲਤ ਕਰਮ ਨਹੀਂ ਕਰਦੀਆਂ, ਉਹ ਕਦੇ ਵਿਕਾਰਾਂ 'ਚ ਨਹੀਂ ਪੈਂਦੀਆਂ, ਉਹ ਸਦਾ ਵਾਹਿਗੁਰੂ ਦੇ ਨਾਮ ਨਾਲ ਜੁੜੇ ਰਹਿੰਦੇ ਹਨ ਐਸੇ ਜੀਵ ਇਸਤਰੀਆਂ। ਪ੍ਰਭ ਬਿਨ ਦੂਜਾ ਕੋ ਨਹੀਂ ਨਾਨਕ ਹਰ ਸ਼ਰਣਾਏ। ਮਹਾਰਾਜ ਜੀ ਕਹਿੰਦੇ ਉਸ ਪ੍ਰਭੂ ਪਰਮਾਤਮਾ ਤੋਂ ਬਿਨਾਂ ਹੋਰ ਕੋਈ ਹੈ ਹੀ ਨਹੀਂ ਜਿਹਦੀ ਮੈਂ ਸ਼ਰਨ 'ਚ ਜਾਵਾਂ, ਉਹੀ ਹੈ ਇੱਕ ਜਿਹਦੀ ਸ਼ਰਨ ਮੈਨੂੰ ਪਿਆਰੀ ਲੱਗਦੀ ਹੈ। ਅਸੂ ਸੁਖੀ ਵਸੰਦੀਆਂ ਜਿਨ੍ਹਾਂ ਮਿਆ ਹਰ ਰਾਏ। ਅੱਸੂ ਦੇ ਮਹੀਨੇ ਵਿੱਚ ਉਹੀ ਪਿਆਰੇ ਸੁਖੀ ਰਹਿੰਦੇ ਨੇ ਜਿਨ੍ਹਾਂ ਦੇ ਉੱਤੇ ਉਸ ਹਰੀ ਪਰਮਾਤਮਾ ਨੇ ਦਇਆ ਕੀਤੀ ਹੈ। ਇਸ ਲਈ ਮਹਾਰਾਜ ਕਹਿੰਦੇ ਭਾਈ ਇਸ ਅੱਸੂ ਦੇ ਮਹੀਨੇ ਦੇ ਵਿੱਚ ਨਾ ਤੁਸੀਂ ਵੱਧ ਤੋਂ ਵੱਧ ਬਾਣੀ ਪੜ੍ਹੋ, ਵੱਧ ਤੋਂ ਵੱਧ ਨਾਮ ਜਪੋ। ਮੈਂ ਬੇਨਤੀ ਕਰਦਾ ਉਹਨਾਂ ਪਰਿਵਾਰਾਂ ਨੂੰ ਸੰਗਤ ਜੀ, ਜਿਨ੍ਹਾਂ ਦੇ ਬੱਚੇ ਕਦੇ ਗੁਰੂ ਘਰ ਨਹੀਂ ਆਉਂਦੇ, ਉਹਨਾਂ ਨੂੰ ਜੋੜੋ ਗੁਰੂ ਘਰ ਨਾਲ, ਉਹਨਾਂ ਨੂੰ ਜੋੜੋ ਗੁਰਬਾਣੀ ਦੇ ਨਾਲ, ਉਹਨਾਂ ਨੂੰ ਜੋੜੋ ਨਾਮ ਦੇ ਨਾਲ। ਕਹੋ ਵੀ ਬੱਚਿਓ ਐਤਵਾਰ ਛੁੱਟੀ ਹੁੰਦੀ ਹੈ ਸੰਡੇ ਦੀ, ਜ਼ਰੂਰ 20 ਮਿੰਟ ਅੱਧਾ ਘੰਟਾ ਹਾਜ਼ਰੀ ਭਰੋ, ਉੱਥੇ katha ਕੀਰਤਨ ਗੁਰੂ ਘਰ ਸੁਣ ਕੇ ਆਓ, ਬਾਣੀ ਦਾ ਪਾਠ ਕਰੋ। ਬੱਚਿਆਂ ਨੂੰ ਜੋੜੋ, ਜਪਜੀ ਸਾਹਿਬ ਦਾ ਪਾਠ ਬੱਚੇ ਕਰਨ, ਚੌਪਈ ਸਾਹਿਬ ਦਾ ਪਾਠ ਕਰਨ। ਛੋਟੇ ਛੋਟੇ ਪਾਠ ਨੇ, 15-15 ਮਿੰਟ ਲੱਗਦੇ ਨੇ, 5-10 ਮਿੰਟ ਲੱਗਦੇ ਨੇ। ਬੱਚਿਆਂ ਨੂੰ ਜੋੜੋ ਛੋਟੇ ਪਾਠਾਂ ਨਾਲ, ਹੌਲੀ ਹੌਲੀ ਆਪੇ ਫਿਰ ਅਗਾਂਹ ਵੱਡੇ ਨਾਲ ਜੁੜ ਜਾਣਗੇ। ਬੱਚਿਆਂ ਨੂੰ ਜੋੜੋ ਬਾਣੀ ਦੇ ਨਾਲ, ਇਹਦੇ 'ਚ ਸਾਡਾ ਹੀ ਫਾਇਦਾ ਹੈ, ਬੱਚਿਆਂ ਦਾ ਜੀਵਨ ਸਵਰ ਜਾਏਗਾ, ਨਸ਼ਿਆਂ ਤੋਂ ਬਚਣਗੇ, ਮਾੜੀ ਸੰਗਤ ਤੋਂ ਬਚਣਗੇ, ਗੁਰੂ ਸਾਹਿਬ ਰੱਖਿਆ ਕਰਨਗੇ। ਸੋ ਇਸ ਕਰਕੇ ਸਾਧ ਸੰਗਤ ਜੀ ਵੱਧ ਤੋਂ ਵੱਧ ਗੁਰਸਿੱਖੀ ਦੇ ਨਾਲ ਜੁੜੋ। ਜਿਨ੍ਹਾਂ ਪ੍ਰਾਣੀਆਂ ਅੰਮ੍ਰਿਤ ਨਹੀਂ ਛਕਿਆ ਉਹ ਜ਼ਰੂਰ ਅੰਮ੍ਰਿਤ ਛਕ ਕੇ ਗੁਰੂ ਦੇ ਸਿੰਘ ਸੱਜੋ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।